ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸ਼ਰਮ ਕਰੋ, ਸ਼ਰਮ ਕਰੋ, ਸ਼ਰਮ। ਦੇਖੋ ਜਾ ਕੇ ਲੱਖਾਂ ਰੁਪਈਆ ਟੈਕਸ ਦਿੰਦੇ ਆ, ਦੇਖੋ ਤੇ ਕਿੰਨੀ ਮਾੜੀ ਰੋਡ, ਐਕਸੀਡੈਂਟ ਹੋਇਆ, ਗਵਰਨਮੈਂਟ ਬੰਦੇ ਦੀ ਲੱਤ ਟੁੱਟ ਗਈ।
ਕੀ ਨਾਮ ਆਪਣਾ?
ਮੇਰਾ ਨਾਮ ਰਜਿੰਦਰ ਮਹਿਤਾ।
ਅੱਜ ਤੁਸੀਂ ਡੀਸੀ ਦਫ਼ਤਰ ਦੇ ਬਾਹਰ ਆ ਕੇ ਧਰਨਾ ਲਗਾ ਰਹੇ ਹੋ, ਕਾਰਨ ਕੀ ਹੈ?
ਇੰਨਾ ਸਾਡਾ ਬੁਰਾ ਹਾਲ ਕਰ ਦਿੱਤਾ ਸੜਕਾਂ ਨੇ ਕਿ ਸਾਡੇ EMPLOYEE ਸਾਡੇ ਕੰਮ ਕਰਨ ਨਹੀਂ ਆ ਸਕਦੇ।
ਅੱਛਾ ਜੀ।
ਸਾਡਾ ਬਾਇਰ ਕੋਈ ਨਹੀਂ ਆ ਸਕਦਾ।
ਠੀਕ ਹੈ।
ਅਸੀਂ ਆਪਣਾ ਟੈਕਸ ਇੰਨਾ ਪੇ ਕਰਦੇ ਪਏ ਆ, ਕਿਉਂ ਕਰਦੇ ਪਏ ਆ?
ਕਿਸ ਚੀਜ਼ ਦਾ ਬੁਰਾ ਹਾਲ ਹੋਇਆ ਵੈ?
ਸੜਕ ਦਾ ਇੰਨਾ ਬੁਰਾ ਹਾਲ ਹੈ ਕਿ ਉੱਥੇ ਆਪਣਾ ਇੰਨਾ ਗਾਰਾ ਬਣਿਆ ਹੋਇਆ, 2-2 ਫੁੱਟ ਆਪਣਾ ਗਾਰਾ ਬਣਿਆ ਹੋਇਆ। ਔਰ ਆਪਾਂ ਡੀਸੀ ਸਾਹਿਬ ਦੇ ਵੈਸੇ ਮੰਗ ਕਰ ਰਹੇ ਹਾਂ, ਇਸ ਤੋਂ ਪਹਿਲਾਂ 10 ਵਾਰੀ ਆਪਾਂ ਮੰਗ ਕਰ ਚੁੱਕੇ ਹਾਂ, ਲੇਕਿਨ ਕੋਈ ਵੀ ਆਪਣਾ ਸੁਧਾਰ ਨਹੀਂ ਹੋ ਰਿਹਾ।
ਹਾਂਜੀ ਅੰਕਲ ਜੀ, ਕੀ ਨਾਮ ਆਪਣਾ?
ਮੇਰਾ ਨਾਮ ਗਣੇਸ਼ ਦੱਤ।
ਅੱਜ ਤੁਸੀਂ ਡੀਸੀ ਦਫ਼ਤਰ ਦੇ ਬਾਹਰ ਬੈਠੇ ਹੋ, ਕਾਰਨ ਕੀ ਹੈ?
ਕਾਰਨ ਇਹ ਆ, ਸੜਕਾਂ ਜਿਹੜੀਆਂ ਧੋਗੜੀ ਰੋਡ ਦੀਆਂ ਸੜਕਾਂ ਸਾਰੀਆਂ ਟੁੱਟੀਆਂ ਪਈਆਂ। ਉਹਦੇ ਉੱਤੇ ਸਲਿੱਪਾਂ ਵੱਜਦੀਆਂ ਗੱਡੀਆਂ ਦੀਆਂ, ਮੋਟਰਸਾਈਕਲਾਂ ਦੀਆਂ, ਤਾਂ ਲੱਤਾਂ ਪੈਰ ਸਾਡੇ ਆ ਦੇਖ ਲਓ ਟੁੱਟਦੇ ਆ, ਸੜਦੇ ਆ। ਉੱਥੇ ਕੋਈ ਦੇਖ ਹੀ ਨਹੀਂ ਰਿਹਾ।
ਠੀਕ ਹੈ।
ਬਰਸਾਤ ਪੈ ਜਾਂਦੀ ਆ, ਕੋਈ ਮਿੱਟੀ ਨਹੀਂ ਪਾਉਂਦੇ, ਕੋਈ ਕੁਝ ਨਹੀਂ ਕਰਦੇ। ਆਕਸੀਜਨ ਪਲਾਂਟ ਆ ਸਾਡਾ, ਉਹਦੀ ਕੋਈ ਸਪਲਾਈ ਦਾ ਕੰਮ ਹੁੰਦਾ, ਗੱਡੀਆਂ ਰੁਕਦੀਆਂ ਸਾਡੀਆਂ, ਉਹਦੇ ਵਿੱਚ ਕਿੰਨੀ ਦਿੱਕਤ ਆਉਂਦੀ ਆ। ਆਹ ਲੱਤ ਦਾ ਹਾਲ ਤੁਸੀਂ ਦੇਖ ਸਕਦੇ ਕੀ ਹੋਇਆ। ਬਾਈਕ ਦੇ ਉੱਤੋਂ ਡਿੱਗ ਕੇ ਤਾਂ ਸਾਰੀ ਲੱਤ ਸੜ ਗਈ।
ਅੱਛਾ ਜੀ, ਕਿੰਨੇ
ਨਹੀਂ, ਉਹ ਸਾਡੇ ਬੈਠੇ ਆ, ਪ੍ਰਧਾਨ ਜੀ ਬੈਠੇ ਆ ਜਿਹੜੇ ਉੱਥੇ ਦੇ ਹੈਗੇ।
ਨਹੀਂ, ਉੱਥੇ ਕਿਸੇ ਨੇ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ ਮੌਕਾ ਦੇਖਿਆ ਆ ਕੇ?
ਦੇਖਿਆ ਜੀ, ਉਹ ਦੇਖਿਆ ਹੋਊਗਾ, ਅਸੀਂ ਤਾਂ ਫਿਰ ਡਿਊਟੀ ਤੇ ਚੱਲ ਜਾਂਦੇ ਆ, ਉਹਨਾਂ ਨੇ ਦੇਖਿਆ ਹੋਊਗਾ, ਸਾਡੇ ਉਹ ਆਪਣੇ ਪ੍ਰਧਾਨ ਜੀ ਨੂੰ ਪਤਾ ਸੀ।
ਨਾਰਥ ਹਲਕਾ ਪੈਂਦਾ, ਸੈਂਟਰ ਪੈਂਦਾ?
ਇਹ ਨਹੀਂ ਪਤਾ ਭਾਜੀ।
ਨਹੀਂ, ਬਾਵਾ ਹੈਨਰੀ ਦਾ ਏਰੀਆ।
ਹਾਂਜੀ।
ਬਾਵਾ ਹੈਨਰੀ ਨੂੰ ਤੁਸੀਂ ਕਦੀ ਜਾ ਕੇ ਮਿਲੇ ਨਹੀਂ, ਦੱਸੀ ਨਹੀਂ ਆਪਣੀ ਸਮੱਸਿਆ?
ਪ੍ਰਧਾਨ ਜੀ ਮਿਲਦੇ ਆ ਜੀ, ਜਿਨ੍ਹਾਂ ਨੂੰ ਮਿਲਦੇ ਆ।
ਠੀਕ।
ਵੀਰਾ ਜੀ।
ਅੱਜ ਤੁਸੀਂ ਇੱਥੇ ਬੈਠੇ, ਕਾਰਨ ਕੀ ਹੈ?
ਕਾਰਨ ਇਹ ਆ ਕਿ ਲਗਭਗ ਪਿਛਲੇ 7 ਸਾਲ ਤੋਂ ਸਾਡੇ ਧੋਗੜੀ ਰੋਡ ਦੇ ਵਿੱਚ ਨੂਰਪੁਰ ਰਾਓ ਵਾਲੀ ਇੰਡਸਟਰੀ ਏਰੀਆ ਨਿਕਲਦਾ ਹੈ। ਉਹਦੀ ਉੱਥੇ ਵਾਟਰ ਸਰਫੇਸ ਦਾ ਢਰੋਲੀ ਕਲਾਂ 'ਚ ਇੱਕ ਪਾਣੀ ਟਰੀਟਮੈਂਟ ਦਾ ਪਲਾਂਟ ਲੱਗ ਰਿਹਾ। ਉਹਦੇ ਨਾਂ ਦੇ ਉੱਤੇ ਇਹਨਾਂ ਨੇ ਸਾਰੀ ਸੜਕ 7 ਸਾਲ ਹੋ ਗਏ ਆ, ਪਾਈਪ ਪਾਉਣ ਦੇ ਨਾਂ ਤੇ ਤੋੜੀ ਹੋਈ ਹੈ। ਔਰ 7 ਸਾਲਾਂ ਤੋਂ ਲਗਾਤਾਰ PWD ਦੇ ਕੋਲ ਉਹਦਾ ਕੰਮ ਹੈ। B&R department PWD ਦਾ ਲਗਾਤਾਰ 7 ਸਾਲਾਂ ਤੋਂ ਸਾਨੂੰ ਗੋਲੀ ਦੇ ਰਿਹਾ ਕਿ ਅਸੀਂ ਪਾਈਪਾਂ ਹੁਣ ਪਵਾ ਰਹੇ ਹਾਂ, ਸੜਕਾਂ ਹੁਣ ਬਣਾ ਰਹੇ ਹਾਂ, ਸੜਕਾਂ ਹੁਣ ਬਣਾ ਰਹੇ ਹਾਂ। ਤੇ ਜਦੋਂ ਬਾਰਿਸ਼ ਆਉਂਦੀ ਹੈ ਤੇ ਉਹ ਸੜਕ 15-15 ਦਿਨ ਲਈ ਪੂਰਾ ਦਲਦਲ ਬਣ ਜਾਂਦਾ, ਗਾਰਾ ਬਣ ਜਾਂਦਾ, ਨਾ ਉੱਥੋਂ ਚੱਲਿਆ ਜਾਂਦਾ, ਨਾ ਉੱਥੋਂ ਆਇਆ ਜਾਂਦਾ।
ਅਸੀਂ ਕਈ ਵਾਰ ਵੱਖਰੇ ਵੱਖਰੇ 7 ਸਾਲਾਂ 'ਚ ਵੱਖਰੇ ਵੱਖਰੇ ਮਾਨਯੋਗ ਵੱਖ-ਵੱਖ ਡੀਸੀ ਸਾਹਿਬ ਨੂੰ ਮੈਮੋਰੰਡਮ, ਮੰਗ ਪੱਤਰ ਆਪਣਾ ਦੇ ਚੁੱਕੇ ਹਾਂ, ਐਸਡੀਐਮ ਨੂੰ ਵੀ ਦੇ ਚੁੱਕੇ ਹਾਂ। ਲੇਕਿਨ ਸ਼ਰਮ ਦੀ ਗੱਲ ਇਹ ਹੈ ਕਿ ਭਾਰਤ ਸਰਕਾਰ ਦਾ 990 ਕਰੋੜ ਰੁਪਈਆ ਸਮਾਰਟ ਸਿਟੀ ਦੇ ਨਾਂ ਤੇ ਜਲੰਧਰ ਸ਼ਹਿਰ ਨੂੰ ਆਇਆ ਹੋਇਆ, ਪੈਸਾ ਆਇਆ ਹੋਇਆ, ਪੈਸਾ ਪਿਆ, ਇਹ ਲੋਕ ਸੜਕ ਨੂੰ ਪੂਰਾ ਕਰਨਾ ਹੀ ਨਹੀਂ ਚਾਹੁੰਦੇ। ਪਤਾ ਨਹੀਂ ਕੀ ਕਾਰਨ ਹੈ, ਇਹ ਕੀ ਮਿਲੀ ਭੁਗਤ ਹੈ ਇਹਨਾਂ ਅਫਸਰਾਂ ਦੀ, ਸਾਡੀ ਸਮਝ ਤੋਂ ਬਾਹਰ ਹੈ। ਸਾਡਾ ਕੰਮ ਜਿਹੜਾ ਵਾ ਸਿਰੇ ਨਹੀਂ ਚੜਦਾ ਪਿਆ, ਜਿਹਦੇ ਕਰਕੇ ਅੱਜ ਅਸੀਂ ਇੱਥੇ, ਸ਼ਰਮ ਦੀ ਗੱਲ ਇਹ ਹੈ ਕਿ ਲਗਭਗ 2 ਘੰਟੇ ਹੋ ਗਏ ਅਸੀਂ ਇੱਥੇ ਅੱਜ ਡੀਸੀ ਸਾਹਿਬ ਦੇ ਦਫ਼ਤਰ ਦੇ ਬਾਹਰ ਬੈਠੇ ਹਾਂ। ਨਾ ਤਾਂ ਡੀਸੀ ਸਾਹਿਬ ਕੋਲ ਟਾਈਮ ਹੈ ਸਾਨੂੰ ਮਿਲਣ ਲਈ ਔਰ ਨਾ ਹੀ ਕੋਈ ਸੀਨੀਅਰ ਅਫਸਰ ਸੁਣਨ ਨੂੰ ਤਿਆਰ ਹੈ। ਲੇਕਿਨ ਔਰ ਉਸ ਤੋਂ ਬਾਅਦ ਵੀ ਦੇਖੋ ਕੈਮਰੇ ਦੇ ਰਾਹੀਂ ਆ ਤਾਲਾ ਲਾਤਾ ਪੱਕਾ, ਬੰਦ ਕਰ ਦਿੱਤਾ ਕਿ ਅੰਦਰ ਨਾ ਆਉਣ, ਇੱਥੇ ਹੀ ਬੈਠੇ ਰਹਿਣ। ਉਹ ਦੇਖੋ, ਅੱਜ ਮਾੜੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਪਤਾ ਲੱਗਾ ਸੀ ਧਰਨੇ ਤੇ ਕਿਸਾਨ ਬੈਠੇ ਹੋਏ ਆ, ਮਜ਼ਦੂਰ ਬੈਠੇ ਹੋਏ ਆ, ਇਹਨਾਂ ਦੀ ਇਸ ਸਰਕਾਰ ਦੇ ਆਪਣੇ ਮੁਲਾਜ਼ਮ ਬੈਠੇ ਹੋਏ ਆ, ਇਹਨਾਂ ਦੇ ਪਟਵਾਰੀ, ਤਹਿਸੀਲਦਾਰ ਕੰਮ ਬੰਦ ਕਰਕੇ ਬੈਠੇ ਹੋਏ ਆ, ਪੰਜਾਬ ਰੋਡਵੇਜ਼ ਦੇ ਮੁਲਾਜ਼ਮ ਕੰਮ ਕਰਦੇ ਬੈਠੇ ਹੋਏ ਆ। ਤੇ ਅੱਜ ਸ਼ਰਮ ਦੀ ਗੱਲ ਇਹ ਆ ਕਿ ਇੰਡਸਟਰੀਲਿਸਟ ਵੀ ਦੇਖੋ ਕਿੱਦਾਂ ਬੈਠੇ ਹੋਏ ਆ। ਅੱਜ ਅਸੀਂ ਵੀ ਬੈਠੇ ਹੋਏ ਆ ਔਰ ਇਹਨਾਂ ਕੋਲ ਸਾਨੂੰ ਸੁਣਨ ਦੇ ਲਈ 10 ਮਿੰਟ ਦਾ ਟਾਈਮ ਨਹੀਂ। ਅੱਜ ਸਰਬਸੰਮਤੀ ਨਾਲ ਇਹ ਫੈਸਲਾ ਲਿੱਤਾ ਗਿਆ ਕਿ ਜੇ ਇਹ ਡੀਸੀ ਸਾਹਿਬ ਨੇ ਸਾਨੂੰ ਨਹੀਂ ਸੁਣਿਆ ਅੱਜ ਤੇ, ਕਿਉਂਕਿ ਟੈਂਟ ਆ ਰਿਹਾ, ਲੱਗਣ ਜਾ ਰਿਹਾ, ਹਲਵਾਈ ਵੀ ਲੱਗ ਰਿਹਾ, ਰੋਟੀ ਪਾਣੀ ਦਾ ਪ੍ਰਬੰਧ ਹੋ ਰਿਹਾ, ਜੇ ਇਹਨਾਂ ਨੇ ਸਾਡੀ ਗੱਲ ਨਹੀਂ ਸੁਣੀ ਤਾਂ ਕੱਲ ਪਠਾਨਕੋਟ ਜੰਮੂ national highway, Jalandhar focal point association, Jalandhar Gadaipur association, ਠੀਕ ਹੈ, ਇੰਜੀਨੀਅਰਿੰਗ ਐਸੋਸੀਏਸ਼ਨ ਗਦਾਈਪੁਰ ਨੂੰ ਨਾਲ ਲੈ ਕੇ, ਵੱਡੀਆਂ ਸਾਰੀਆਂ ਐਸੋਸੀਏਸ਼ਨਾਂ ਨੂੰ ਨਾਲ ਲੈ ਕੇ, ਲੇਬਰ ਲੈ ਕੇ ਅਸੀਂ ਇੱਕ ਵੱਡਾ ਪ੍ਰੋਟੈਸਟ ਕੱਲ ਪਠਾਨਕੋਟ ਜਲੰਧਰ ਹਾਈਵੇ ਬੰਦ ਕਰਾਂਗੇ, ਜਿਹਦੇ ਜ਼ਿੰਮੇਵਾਰ ਮਾਨਯੋਗ ਜਲੰਧਰ ਡੀਸੀ ਸਾਹਿਬ ਹੋਣਗੇ।
ਠੀਕ।